ਲੈ ਜਾ ਬੱਦਲਾਂ ਤੇ।
ਯਿਸੂ ਆ ਜਾ, ਮੈਨੂੰ ਲੈ ਜਾ, ਮੈਨੂੰ ਲੈ ਜਾ ਬੱਦਲਾਂ ਤੇ।
ਯਿਸੂ ਆ ਜਾ, ਮੈਨੂੰ ਲੈ ਜਾ, ਮੈਨੂੰ ਲੈ ਜਾ ਬੱਦਲਾਂ ਤੇ।
ਯਿਸੂ ਆ ਜਾ, ਮੈਨੂੰ ਲੈ ਜਾ, ਮੈਨੂੰ ਲੈ ਜਾ ਬੱਦਲਾਂ ਤੇ।
ਤੇਰੇ ਗੀਤ ਮੈਂ ਗਾਵਾਂ, ਤੇਰੇ ਜਸ਼ਨ ਮਨਾਵਾਂ।
ਤੇਰੇ ਗੀਤ ਮੈਂ ਗਾਵਾਂ, ਤੇਰੇ ਜਸ਼ਨ ਮਨਾਵਾਂ।
ਤੈਨੂੰ ਰੱਖਦਾ ਮੈਂ ਪਲਕਾਂ ਤੇ। ਯਿਸੂ ਆ ਜਾ,
ਮੈਨੂੰ ਲੈ ਮੈਨੂੰ ਲੈ ਜਾ ਬੱਦਲਾਂ ਤੇ।
ਸਭ ਕਲੀਸਿਯਾ ਬੋਲਤੇ ਹੁਏ।
ਯਿਸੂ ਆ ਜਾ, ਮੈਨੂੰ ਲੈ ਜਾ, ਮੈਨੂੰ ਲੈ ਜਾ ਬੱਦਲਾਂ ਤੇ।
ਯਿਸੂ ਆ ਜਾ, ਮੈਨੂੰ ਲੈ ਜਾ, ਮੈਨੂੰ ਲੈ ਜਾ ਬੱਦਲਾਂ ਤੇ।
ਯਿਸੂ ਆ ਜਾ, ਮੈਨੂੰ ਲੈ ਜਾ, ਮੈਨੂੰ ਲੈ ਜਾ ਬੱਦਲਾਂ ਤੇ।
ਮੇਰੇ ਮਨ ਵਿੱਚ ਤੂੰ ਵਸਿਆ, ਮੈਨੂੰ ਜੀਣ ਦਾ ਬਲ ਦੱਸਿਆ।
ਮੇਰੇ ਮਨ ਵਿੱਚ ਤੂੰ ਵਸਿਆ, ਮੈਨੂੰ ਜੀਣ ਦਾ ਬਲ ਦੱਸਿਆ।
ਮੇਰੇ ਮਨ ਵਿੱਚ ਤੂੰ ਵਸਿਆ, ਮੈਨੂੰ ਜੀਣ ਦਾ ਬਲ ਦੱਸਿਆ।
ਮੇਰੇ ਮਨ ਵਿੱਚ ਤੂੰ ਵਸਿਆ, ਮੈਨੂੰ ਜੀਣ ਦਾ ਬਲ ਦੱਸਿਆ।
ਮੈਂ ਡਿੱਗਿਆ ਵਿੱਚ ਗੁਨਾਹ ਦੇ, ਮੈਨੂੰ ਆਣ ਕੇ ਤੂੰ ਕੱਢਿਆ।
ਮੈਂ ਡਿੱਗਿਆ ਵਿੱਚ ਗੁਨਾਹ ਦੇ, ਮੈਨੂੰ ਆਣ ਕੇ ਤੂੰ ਕੱਢਿਆ।
ਯਿਸੂ।
ਹਾਲੇਲੂਇਆ। ਪਰਮੇਸ਼ਰ ਦੀ ਸਾਮਰਥ, ਗ੍ਰੇਸ, ਮਸਹ ਅੱਜ ਤੁਹਾਡੇ ਤੇ ਬਹੁਤ ਪੈ ਰਿਹਾ। ਪ੍ਰੋਫਟ ਜੀ ਲਈ ਮੈਂ ਪ੍ਰੋਫੈਸੀ ਕਰ ਰਿਹਾ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਖੁਦਾ, ਜੋ ਤੇਰਾ ਫਲੋ ਆ, ਜੋ ਤੇਰਾ ਮਸਹ ਇਹਨਾਂ ਦੀ ਬਾਡੀ ਦੇ ਉੱਤੇ ਉਤਰੇ ਔਰ ਇਹ ਵਧਣ ਔਰ ਫੁੱਲਣ ਆਤਮਿਕ ਦਾਨਾਂ ਵਰਦਾਨਾਂ ਦੇ ਵਿੱਚ, ਤੇਰੀ ਅੱਗ ਦੇ ਵਿੱਚ, ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਜੋ ਤੇ ਦਿਖਾਇਆ ਸੀ, ਜੋ ਤੇ ਬੋਲਿਆ, ਅੱਗ ਵਾਲਾ ਅਭਿਸ਼ੇਕ ਇਹਨਾਂ ਦੇ ਉੱਤੇ ਉਤਰੇ ਔਰ ਭਰ ਜਾਣ ਗੈਰ ਆਤਮਾ ਦੇ ਨਾਲ, ਗੈਰ ਭਾਸ਼ਾਵਾਂ ਦੇ ਨਾਲ, ਵੱਖਰੇ ਵੱਖਰੇ ਦਾਨਾਂ ਵਰਦਾਨਾਂ ਦੇ ਨਾਲ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਖੁਦਾ ਯਿਸੂ ਮਸੀਹ, ਤੇਰੀ ਆਤਮਾ ਕਰਨ ਦੇ ਯੋਗ ਆ, ਅਸੀਂ ਨਹੀਂ ਕਰ ਸਕਦੇ। ਜੋ ਤੂੰ ਕਹਿੰਦਾ ਉਹ ਕਰਾਂਗੇ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਅੱਗ ਵਾਲਾ ਅਭਿਸ਼ੇਕ ਉਤਰੇ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਅੱਗ ਵਾਲਾ ਬੈਪਟਾਈਜ਼ ਉਤਰੇ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਔਰ ਰਾਮਾ ਸੇਖੀਆ, ਮੈਂ ਹੱਥ ਨੂੰ ਵਧਾਉਣਾ। ਓ ਰੇਸ਼ੇ ਖੇ ਰੇ ਬੇ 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 ਸ਼ੇ ਕਰ ਰਾ ਬਾਬਾ ਰੇ ਬਿਆ ਰਾ ਬਾ ਰਾ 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 ਰੇ ਬਿਆ ਸਾ ਕਰ ਰਾ ਬਾਬਾ ਰੇ ਬੇ ਸੇ ਖੇ ਰੇ ਬੇ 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 ਰੇ ਬੇ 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 ਸ਼ੇ ਕਰ ਰਾ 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 रेबिया साखर बाबा बाबा रेबिया से के रे बे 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 रे बे से के रे बे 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 रे बे बे बे। गहरी गहरी प्रार्थनाओं में जाने का अभिषेक यीशु मसीह के सामर्थ्य नाम से, मसह में भरने का अभिषेक यीशु मसीह के सामर्थ्य नाम से, हीलिंग एंड प्रोफेसी का अभिषेक यीशु मसीह के सामर्थ्य नाम से। जैसे यीशु मसीह के लिए स्वर्ग ओपन हुआ था, आज मैं प्रॉफिट जी के लिए बोलता हूँ, स्वर्ग ओपन है यीशु मसीह के सामर्थ्य नाम से।
ਆਮੀਨ, ਆਮੀਨ, ਆਮੀਨ।
रिसीव, रिसीव, रिसीव फायर के साथ यीशु मसीह ਦੇ ਸਾਮਰਥੀ ਨਾਮ ਦੇ ਵਿੱਚ। ਹੋਰ ਰੇ ਮੈਂ ਸੇ ਕੇ ਰੇ ਬੇ ਰੇਬੀਆ ਰਬਲੇ ਸੇ ਰੇ ਬੇ ਕੇ ਰੇ ਮੇ ਕੇ ਹੰਦਰੀਆ ਹੋਰ ਰੇ ਬੇ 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 ਸ਼ਿਖਰਾ ਰੇਬੀਆ ਰੇਬੀਆ ਰਬਾ ਬਾ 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 ਬਾ। ਪਰਮੇਸ਼ਰ ਦਾ ਆਤਮਾ ਤੁਹਾਡੇ ਪਾਸਪੋਰਟ ਤੇ ਮੈਨੂੰ ਗ੍ਰੇਸ ਦਿਖਾ ਰਿਹਾ ਬਾਹਰਲੇ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਰਿਸੀਵ ਫਾਇਰ ਕੇ ਸਾਥ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਰੇ ਬੇ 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 ਰੇ ਬੇ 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 ਰੇ ਬਿਆ ਸਾਖਾ ਮਾ ਰੇ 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 ਬਿਆ ਰਬਾ ਰੇਬੀਆ ਨਮੋ ਸੇਖੇ ਰੇਮੀਆ ਰਾਖਲੇ ਹੰਦਰੀਆ ਨਮੋ ਸੋਖੇ ਰੇ ਬੇ ਏਬਰੀਆ ਲਬਾ ਸ਼ੋਖੇ ਰੇ ਬੇ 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 ਰੇਬੀਆ ਰੋਬੇ ਸ਼ੇਖੇ ਰੇ ਬੇ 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 ਬੇ। ਪਰਮੇਸ਼ਰ ਦਾ ਆਤਮਾ ਕਹਿ ਰਿਹਾ, ਯਕੀਨ ਕਰੀ, ਵਿਸ਼ਵਾਸ ਕਰੀ, ਉਹ ਤੇਰੇ ਕੰਮਕਾਰ ਨੂੰ ਅਲੱਗ ਹੀ ਲੈਵਲ ਤੇ ਲੈ ਕੇ ਜਾਊਗਾ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਖੁਦਾਵੰਦ ਦੀ ਗ੍ਰੇਸ ਹੈ, ਮਸਹ ਇਹਨੂੰ ਸੋਖ ਲੈ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਪਰਮੇਸ਼ਰ ਤੇਰੇ ਫਾਈਨੈਂਸ਼ੀਅਲ ਨੂੰ ਤਾਕਤ ਦੇਣ ਜਾ ਰਿਹਾ, ਉਹ ਛੂਹਣ ਜਾ ਰਿਹਾ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਹਾਲਾਤ ਬਦਲਣ ਜਾ ਰਹੇ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਓ ਰੇ ਬੇ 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 ਰੇ ਬੀ ਨਾ ਸੋਖੇ ਰੇ ਰੇ ਬੀ ਅੱਲਾ ਬਾ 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 ਰੇ ਬਿਆ ਰੋਬੇ ਸੇ ਖੇ ਰੇ ਬੇ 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 ਰੇ ਬਿਆ ਨਾ ਸੇ ਖੇ ਰੇ ਬੇ ਬੇ। ਅੱਖਾਂ ਖੋਲ बहन। परमेश्वर का आत्मा कह रहा है आपके लिए, ਜੋ ਆਪ ਮਹੀਨੇ ਦੇ ਮਹੀਨੇ ਉਹਦੇ ਬੀਜ ਦੇ ਨਾਲ ਵਫਾਦਾਰ ਚੱਲਦੇ ਹੋ, ਉਹ ਖੁਦਾਵੰਦ ਨੇ ਤੁਹਾਡੇ ਬੀਜਾਂ ਨੂੰ ਦੇਖਿਆ, ਦਾਨਾਂ ਨੂੰ ਦੇਖਿਆ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਅੱਜ ਉਹ ਖੁਦਾ ਨੇ ਦੇਖ ਕੇ ਤੁਹਾਡੇ ਬੀਜਾਂ ਨੂੰ, ਤੁਸੀਂ ਲਗਾਤਾਰ ਬੋਲਦੇ ਬੋ ਰਹੇ ਹੋ, ਅੱਜ ਖੁਦਾਵੰਦ ਤੁਹਾਨੂੰ ਛੁਟਕਾਰਾ ਦੇਣ ਜਾ ਰਿਹਾ। ਜੋ ਬਲੱਡ ਦੇ ਵਿੱਚ ਸੀਆਰਪੀ ਮਿਕਸ ਆ, ਅੱਜ ਖੁਦਾਵੰਦ ਨੂੰ ਕੱਢਣ ਜਾ ਰਿਹਾ। ਵਿਸ਼ਵਾਸ ਕਰ ਯਿਸੂ ਮਸੀਹ ਦੇ ਸਾਮਰਥੀ ਨਾਮ ਵਿੱਚ। ਅਤੇ ਮੇਰਾ ਪਰਮੇਸ਼ਰ ਕਹਿ ਰਿਹਾ, ਤੇਰੇ ਹਾਲਾਤ ਬਦਲਣ ਜਾ ਰਹੇ ਨੇ, ਅੱਜ ਤੋਂ ਬਾਅਦ ਬਿਲਕੁਲ ਨਏ ਹੋਣ ਜਾ ਰਹੇ ਨੇ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਔਰ ਮੇਰਾ ਪਰਮੇਸ਼ਰ ਤੈਨੂੰ ਕਹਿ ਰਿਹਾ ਕਿ ਤੂੰ ਸੱਪਾਂ ਨੂੰ ਮਿੱਧੇਂਗੀ, ਠੂਹਿਆਂ ਨੂੰ ਲਤਾੜੇਗੀ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਜਿੰਦਾ ਅਭਿਸ਼ੇਕ ਦੇ ਨਾਲ ਭਰ ਜਾ, ਪਵਿੱਤਰ ਆਤਮਾ ਦੇ ਨਾਲ ਭਰ ਜਾ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਔਰ ਰੇ ਬੇ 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 ਗ੍ਰੇਸ ਤੁਹਾਡੇ ਉੱਤੇ ਆਏ, ਗ੍ਰੇਸ ਤੁਹਾਡੇ ਉੱਤੇ ਆਏ, ਗ੍ਰੇਸ ਤੁਹਾਡੇ ਉੱਤੇ ਆਏ। ਇੰਦਰੀਆ ਨਾਮਾ ਸੇ ਕੇ ਰੇ ਬੇ ਬੇ ਹੱਡੀਆਂ ਦੇ ਵਿੱਚੋਂ ਸੀਆਰਪੀ ਨੂੰ ਡਾਂਟਦਾ ਝਿੜਕਦਾ ਇੰਦਰਮਾ ਸਾਰਾ ਬਾਬਾ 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 ਤੈਨੂੰ ਮੈਂ ਗਿਰਾਨਾ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚੋਂ, ਬਲੱਡ ਦੇ ਵਿੱਚੋਂ, ਹੱਡੀਆਂ ਦੇ ਵਿੱਚੋਂ, ਨਸਾਂ ਦੇ ਵਿੱਚੋਂ ਤੈਨੂੰ ਹੁਕਮ ਦਿੰਦਾ ਉੱਠਣ ਦਾ, ਚੱਲ ਭਾਗ ਯਿਸੂ ਮਸੀਹ ਕੇ ਸਾਮਰਥੀ ਨਾਮ ਸੇ, ਨਿਕਲ, ਆਊਟ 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 ਆਊਟ।
मैंने कहा चीख और चिल्ला, निकल यीशु मसीह के सामर्थ्य नाम से। ਅੱਜ ਇਹਦੀ ਹੱਡੀ ਆਜ਼ਾਦ ਹੋ ਜਾਣ, ਬਲੱਡ ਆਜ਼ਾਦ ਹੋ ਜਾਏ, ਬਾਡੀ ਆਜ਼ਾਦ ਹੋ ਜਾਏ और ये परमेश्वर के काम करेगी, सांपों को लताड़ेगी, बिच्छुओं को लताड़ेगी। और शैतान तेरा कोई हिस्सा नहीं, बीमारी तेरा कोई हिस्सा नहीं। चल out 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 out, free free in Jesus name. रे बे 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 फ्री फ्री हो जा यीशु मसीह ਦੇ ਸਾਮਰਥੀ ਨਾਮ ਵਿੱਚ। ਔਰ ਰੇ ਬੇ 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 ਟੱਚ ਇੰਦਰੀਆ ਨਾਮਾ ਸੋ ਖੇਰੇ ਬੇ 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 ਐਬਰੀ ਅੱਲਾ ਬਾ ਸ਼ੇਖੇ ਰੇ ਬੇ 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 ਰੇਬੀਆ ਨਾਮਾ ਸੋ ਖੇਰੇ ਬੇ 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 ਸ਼ੇਖਲਾ ਬਾ ਬਾ ਰੇ ਬੇ ਸ਼ੇਖਲਾ ਹੁੰਦਰੀਆ ਨਾਮਾ ਸੇ ਖੇਰੇ ਬੇ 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 ਰੇਮੀਆ ਨਾਮਾ ਸੋ ਖੇਰੇ ਬੇ ਬੇ ਬੇ। ਜਿਹੜੀ ਪਰਮੇਸ਼ਰ ਤੁਹਾਡੇ ਉੱਤੇ ਯੋਜਨਾ, ਉਹਨੂੰ ਮਜ਼ਾਕ ਦੇ ਵਿੱਚ ਨਹੀਂ ਲੈਣਾ। ਜੋ ਫੌਰਨ ਜਾਣ ਦੀ ਗ੍ਰੇਸ ਆ, ਜੋ ਤੁਹਾਡੇ ਲਈ ਖੁਦ- ਪਹਿਲਾਂ ਖੁਦਾਵੰਦ ਨੇ ਮੈਨੂੰ ਇੱਕ ਆਇਆ ਸੀਗਾ, ਉਹ ਹੈਗੀ ਹੈ ਪਰਮੇਸ਼ਰ ਦੀ। ਅਗਰ ਤੁਸੀਂ ਸਾਥ ਦਿਓਗੇ। ਹਾਲੇਲੂਇਆ। ਹੱਥਾਂ ਨੂੰ ਉਠਾ। ਅੱਜ ਉਹ ਗਰੀਬੀਆਂ ਦੇ ਬੰਧਨ ਤੇਰੇ ਉੱਤੋਂ, ਤੇਰੇ ਘਰਾਣੇ ਉੱਤੋਂ ਮੈਂ ਖਤਮ ਕਰਦਾ।
ਆਮੀਨ।
ਯੀਸ਼ੂ ਦੇ ਨਾਮ ਦੇ ਰਸਤੇ ਨੂੰ ਖੋਲਦਾ ਔਰ ਬਲੈਸ ਕਰਦਾ, ਤੇਰੇ ਡਾਕੂਮੈਂਟ ਨੂੰ ਬਲੈਸ ਕਰਦਾ। ਖੁਦਾ ਰਸਤਾ ਤਿਆਰ ਕਰ ਚੁੱਕੇ ਇਨ ਜੀਸਸ ਨੇਮ। ਇਸ ਗ੍ਰੇਸ ਨੂੰ ਸੋਖ, ਰਿਸੀਵ ਕਰ, ਬਲੈਸ। ਤੇਰਾ ਘਰਾਣਾ ਬਲੈਸ ਹੋਵੇ, ਡਾਕੂਮੈਂਟ ਬਲੈਸ ਹੋ ਜਾਣ। गरीबियों के बंधनों को तोड़ता हूं, ਆਊਟ, टूट जाए यीशु मसीह के सामर्थ्य नाम से। ਘਰਾਣੇ ਉੱਤੋਂ ਆਊਟ ਆਊਟ, ਤੋੜ ਦੇ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਵਿੱਚ। ਇਹ ਸਾਮਰਥੀ ਅਭਿਸ਼ੇਕ ਹੈ ਮੇਰੇ ਪਰਮੇਸ਼ਰ। जो तूने बोलता है, तू करता है मेरे सामर्थ्य पिता यीशु मसीह। सारे बंधन, शैतानी बंधन इन जीसस नेम, गरीबियों के बंधन डॉक्यूमेंट से, इनकी लाइफ से, घर से मैं तोड़ता हूँ, फ्री करता हूँ यीशु मसीह के सामर्थ्य नाम ਵਿੱਚ। ਔਰ ਰੇ ਬੇਸੇ ਖੇਲੇ ਬੇ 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 ਰੇ ਬਿਆ ਨਾਮਾ ਸੋਖੇ ਏ ਤੇਰੀ ਨਾਮਾ ਸੋਖੇ ਲੈ ਬੇ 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 ਰਬੀਆ ਸਾਖਾ ਰਾਮਾ ਕਾਲੇ ਰੇ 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 ਬਿਆ ਸਾਖਾ ਲਾ ਹੋਰੇ ਮੇ ਖੇਲੇ ਖੇਰੇ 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 ਇੰਦਰੀਆ ਨਾਮਾ ਸਾਖਾ ਬੜਾ ਰੇ ਬੇ ਸੇ ਖੇਰੇ ਬੇ ਬੇ ਬੇ। ਆਂਖੋਂ ਕੋ ਖੋਲ। ਪਰਮੇਸ਼ਰ ਕਹਿ ਰਿਹਾ, ਜਿੱਦਾਂ ਜੋਤੀ ਭੈਣ ਲਈ ਖੁਦਾਵੰਦ ਨੇ ਖੁਲਵਾਇਆ ਅੱਜ, ਵੀ ਉਹਦੇ ਦਾਨ ਦੇਖੇ ਗਏ, ਦਸਵੰਧ ਦੇਖੇ ਗਏ, ਬੀਜ ਦੇਖੇ ਗਏ। ਤੁਸੀਂ ਮਹੀਨੇ ਦੇ ਮਹੀਨੇ ਜੋ ਹਜ਼ਾਰ ਰੁਪਏ ਲਾਇਆ ਹੈਗਾ, ਉਹਦੇ ਨਾਲ ਵਫਾਦਾਰ ਨਹੀਂ ਚੱਲ ਰਹੇ। ਹਾਲੇਲੂਇਆ। ਜੋ ਪਹਿਲਾਂ ਬਹੁਤ ਆ, ਉਹਦੇ ਲਈ ਵੀ ਖੁਦਾ ਬਹੁਤ ਵੱਡਾ ਰਸਤਾ ਤਿਆਰ ਕਰ ਚੁੱਕਿਆ। ਪਰ ਖੁਦਾਵੰਦ ਦੀ ਯੋਜਨਾ ਤੁਹਾਡੇ ਉੱਤੇ ਹੈਗੀ, ਉਹਦੇ ਬੀਜ ਨਾਲ ਵਫਾਦਾਰ ਚੱਲੋ। ਕੁਝ ਵੀ ਆ, ਹਾਲਾਤ ਜਿਹੇ ਜਿਹੇ ਮਰਜ਼ੀ ਨੇ। ਹਾਲੇਲੂਇਆ। ਜੋ ਤੁਹਾਨੂੰ ਦਸਵੰਧ ਕਿਹਾ ਗਿਆ, ਤੁਸੀਂ ਦੋਸਤੋ ਦੇ ਦਾਸੀਓ ਚੁਣੇ, ਉਹਦੇ ਕੰਮ ਕਰਨੇ ਨੇ, ਤਾਂ ਉਹਨਾਂ ਲਈ ਵੱਖਰੀ ਯੋਜਨਾ ਹੁੰਦੀ ਆ ਪਰਮੇਸ਼ਰ ਦੀ।
ਕਿਉਂਕਿ ਜਦੋਂ ਆਪਾਂ ਜੋਰਾਂ ਵਿੱਚ ਨਹੀਂ ਬਣੇ ਰਹਿੰਦੇ ਤਾਂ ਗਰੀਬੀ ਦੇ ਸ਼ਰਾਪ ਫਿਰ ਮੁੜ ਤੋਂ ਕੰਮ ਕਰਨ ਲੱਗਦੇ ਨੇ, ਰਸਤੇ ਫਿਰ ਬੰਦ ਹੋ ਜਾਂਦੇ ਨੇ। ਪਰਮੇਸ਼ਰ ਪ੍ਰਸੰਨ ਹੁੰਦਾ ਬਲੀਆਂ ਤੋਂ, ਭੇਟਾਂ ਤੋਂ, ਦਸਵੰਦਾਂ ਤੋਂ। ਪ੍ਰਣ ਕਰ, ਵਾਚਾ ਬੰਦ ਯਿਸੂ ਮਸੀਹ ਦੇ ਸਾਮਰਥੀ ਨਾਮ ਵਿੱਚ। ਹੰਨਾ ਨੇ ਵਾਚਾ ਬੰਨ੍ਹੀ ਸੀ, ਮੈਨੂੰ ਪੁੱਤਰ ਦੇ, ਮੈਂ ਤੈਨੂੰ ਦੇ ਦੂੰਗੀ। ਖੁਦਾ ਤੋਂ ਮੰਗ, ਵਾਚਾ ਬੰਨ੍ਹ, ਪਰਮੇਸ਼ਰ ਮੈਂ ਵਫਾਦਾਰ ਬੀਜ ਨਾਲ ਵਫਾਦਾਰ ਚੱਲੂੰਗੀ, ਭਾਵ ਨਾਲ ਵਫਾਦਾਰ ਚੱਲੂੰਗੀ, ਮਹੀਨੇ ਦੇ ਮਹੀਨੇ ਵੱਡੇ ਬੀਜ ਦੇ ਨਾਲ ਵਫਾਦਾਰ ਚੱਲੂੰਗੀ, ਤਾਂ ਅੱਜ ਤੇਰਾ ਮਸਾ ਮੈਨੂੰ ਛੁਡਾਏ। ਇਨ ਜੀਸਸ ਨੇ ਮੇਰਾ ਕਾਰੋਬਾਰ ਬਲੈਸ ਹੋਵੇ, ਮੇਰਾ ਘਰਾਣਾ ਬਲੈਸ ਹੋਵੇ, ਮੇਰੀ ਆਉਣ ਵਾਲੇ ਜਨਰੇਸ਼ਨ ਬਲੈਸ ਹੋਵੇ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਓ ਰਾਮਾ ਮਾਮਾ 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 ਰੇਬੀਆ ਸਾਖਰ ਰਾ ਬਾ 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 ਬਾ। ਗ੍ਰੇਸ ਉਤਰੇ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਉਹ ਫਾਈਨੈਂਸ਼ੀਅਲ ਖੋਲਣ ਦੀ ਗ੍ਰੇਸ ਉਤਰੇ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਓ ਰਾ ਬਾ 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 ਰੇਬੀਆ ਨਾਮਾ ਸੇ ਕੇ ਰੇ ਬੇ ਬੇ ਬੇ। खुदावंद तू जानता है, हृदय गुर्दों को जांचने वाला खुदा है। जैसे ये बहन अपने मन में वाचा को बांध रही है, तेरे साथ, तेरी बलियों के साथ वफादार चलने के लिए, दसवंतों के साथ जो महीने के महीने लगाया है उसको बोने की जो मन में चल रही है, वाचा बांध चुकी है, तो आज मेरा परमेश्वर इसे ब्लेस कर चुका है, ब्लेस कर चुका है, इसके फाइनेंशियल को ब्लेस कर चुका है, इसकी लाइफ को ब्लेस कर चुका है यीशु मसीह के सामर्थ्य नाम से। टच। ओ रे मे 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 से के रे बे बे रे बिया रा बा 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 बा।
ਵਿੱਚ ਤੂੰ ਵਸਿਆ, ਮੈਨੂੰ ਜੀਣ ਦਾ ਬਲ ਦੱਸਿਆ।
आराधना करेंगे खुलकर।
ਮੇਰੇ ਮਨ ਵਿੱਚ ਤੂੰ ਵਸਿਆ, ਮੈਨੂੰ ਜੀਣ ਦਾ ਬਲ ਦੱਸਿਆ।
ਮੈਂ ਡਿੱਗਿਆ ਵਿੱਚ ਗੁਨਾਹ ਦੇ, ਮੈਨੂੰ ਆਣ।